26 26 26 ਜੂਨ ਨੂੰ ਥਾਣਾ ਸਿਵਲ ਲਾਈਨ ਦੇ ਏਰੀਆ ਕਮਿਸ਼ਨਰੇਟ ਅਮਰਸਰ ਦੇ ਵਿੱਚ ਜੀਆ لال ਵਹਿਲਜੀ ਦੇ ਘਰ ਇੱਕ ਡਕੈਤੀ ਹੋਈ ਸੀ ਉਸ ਡਕੈਤੀ ਦੇ ਵਿੱਚ ਕਾਫੀ ਨਗਦੀ ਅਤੇ ਜਿਹੜੇ ਗਹਿਣੇ ਆ ਚੋਰੀ ਹੋਏ ਸੀ अर्ਲੀ ਮਾਰਨਿੰਗ ਹੋਈ ਸੀ ਬੜੀ ਸੈਂਸੇਸ਼ਨਲ ਬਣੀ ਸੀ ਕਮਿਸ਼ਨੇਟ ਅਮਰਸਰ ਪੁਲਿਸ ਨੇ ਸ੍ਰੀ ਅਮਨਿਉ ਰਾਣਾ ਜੀ ਦੀਗਵਾਈ ਹੇਠ ਐਸ ਐਚ ਓ ਅਮੋਲਕ ਅਮਨਦੀਪ ਅਤੇ ਵਿੰਦਰਜੀਤ ਇਨਸਪੈਕਟਰ ਸਾਹਿਬਾਨ ਇਹਨਾਂ ਨੇ ਰਲ ਕੇ ਉਸ ਰੋਬਰੀ ਨੂੰ ਜਿਹੜਾ ਟ੍ਰੇਸ ਕੀਤਾ ਤੇ ਜਿਹੜੇ ਉਹਦੇ ਲਗਭਗ 2 ਮੁਲਜ਼ਮਾਂ ਤੋਂ ਬਿਨਾ ਬਾਕੀ ਸਾਰੇ ਮੁਲਜ਼ਮ ਜਿਹੜੇ ਉਹ ਅਰੈਸਟ ਕਰ ਲਏ ਨੇ ਤੇ ਉਹਨਾਂ ਤੋਂ ਕਰੀਬ 41 ਰੱਖ ਰੁਪਿਆ 800 ਗ੍ਰਾਮ ਸੋਨਾ ਇੱਕ ਕਾਰ ਜਿਹੜੀ ਕਿ ਇਸ ਡਕੈਤੀ ਦੇ ਵਿੱਚ ਵਰਤੀ ਗਈ ਸੀ ਹਾਂਡਾ ਐਮਜ਼ ਅਤੇ ਇੱਕ ਮੋਟਰਸਾਈਕਲ ਇਹ ਰਿਕਵਰ ਕਰ ਲਿਆ ਇਹਨਾਂ 'ਚੋਂ ਕੁਝ ਦੋਸ਼ੀ ਆ ਜਿਹੜੇ ਕ੍ਰਾਈਮ ਕਰਨ ਤੋਂ ਬਾਅਦ ਮਹਾਰਾਸ਼ਟਰ ਭੱਜ ਗਏ ਸੀ ਕੁਝ ਮਹਾਰਾਸ਼ਟਰ ਤੋਂ ਕਾਬੂ ਕੀਤੇ ਨੇ ਕੁਝ ਬੰਦੇ ਜਿਹੜੇ ਇੱਥੇ ਲੋਕਲ ਹੈਗੇ ਆ ਇਹਨਾਂ ਨੂੰ ਮਦਦ ਕਰਨ ਤੇ ਲੌਜਿਸਟਿਕਸ ਕਰਨ ਦੇ ਸੀਗੇ ਉਹ ਕੁਝ ਇੱਥੋਂ ਗ੍ਰਿਫਤਾਰ ਕੀਤੇ ਨੇ ਕੁੱਲ 7 ਬੰਦੇ ਗ੍ਰਿਫਤਾਰ ਕਰਕੇ 41,40,000 ਰੁਪਏ ਰਿਕਵਰ ਕਰਕੇ 936 ਗ੍ਰਾਮ ਜੁਅਰਲੀ ਜਿਦੇ ਜੋ 800 ਗ੍ਰਾਮ 골ਡ ਆ ਕਾਰ ਤੇ ਮੋਟਰਸਾਈਕਲ ਕਰਕੇ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਬਹੁਤ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਤੇ ਸੈਂਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਸ ਕੇਸ ਨੂੰ ਵਿਦਨ 3 ਡੇਜ਼ ਦਾ ਜਿਹੜਾ ਇਸ ਕੇਸ ਨੂੰ ਟ੍ਰੇਸ ਕਰਨ ਦੀ ਕਾਮਯਾਬੀ ਹੈ ਮਾਸਟਰਮਾਈਂਡ ਕਿਸ ਤਰ੍ਹਾਂ ਕੀਤਾ ਸੀ ਇਹ ਕੋਈ ਮਾਸਟਰਮਾਈਂਡ ਕਿਸ ਤਰ੍ਹਾਂ ਹੋਇਆ ਸੀ ਮਾਸਟਰਮਾਈਂਡ ਜੀਆ لال ਬਹਿਲਜੀ ਦਾ ਇੱਕ ਡਰਾਈਵਰ ਸੀ ਉਸ ਡਰਾਈਵਰ ਦੀ ਇੱਕ ਲੜਕੀ ਸੀ ਸ਼ਿਵਾਨੀ ਉਸ ਸ਼ਿਵਾਨੀ ਲਤਾ ਦਾ ਇੱਕ ਮੰਗੇਤਰ ਸੀ ਉਹ ਆਲਰੇਡੀ ਡਾਈਵੋਰਸ ਸੀ ਉਹਦਾ ਇੱਕ ਮੰਗੇਤਰ ਸੀ ਗੁਰਤੇਕ ਸਿੰਘ ਉਸ ਲੜਕੀ ਨੇ ਗੁਰਤੇਕ ਨੂੰ ਇਹ ਸੂਚਨਾ ਦਿੱਤੀ ਵੀ ਇਹਨਾਂ ਦੇ ਘਰ ਆ ਜਿਹੜਾ ਕਾਫੀ ਜਿਹੜਾ ਧਨ ਦੌਲਤ ਇਦਾਂ ਦਾ ਹੈਗਾ ਉਹਨੇ ਫਿਰ ਗੁਰਤੇਕ ਨੇ ਗਾ ਆਪਦੇ ਸਾਥੀ ਗੁਰਪ੍ਰੀਤ ਸੰਦੀਪ ਦੀਪਕ ਹਰਦੇਵ ਇਹਨਾਂ ਨੂੰ ਨਾਲ ਅੰਗੇਜ਼ ਕਰਕੇ ਇਹ अर्ਲੀ ਮਾਰਨਿੰਗ ਉਹਨਾਂ ਨੂੰ ਵੇਟ ਕਰਕੇ ਜਦੋਂ ਬਾਹਰ ਆਉਣਗੇ ਦਰਵਾਜ਼ੇ ਦੇ ਬਾਹਰ ਖੜਕੇ ਤੇ ਇਸੇ ਲੜਕੀ ਨੇ ਇਹਨਾਂ ਨੂੰ ਸੂਚਨਾ ਪ੍ਰਾਪਤ ਸੀ ਵੀ ਉਹਨਾਂ ਦਾ ਲੜਕਾ ਜਾਂ ਹੋਰ ਕੋਈ ਫੈਮਿਲੀ ਮੈਂਬਰ ਉਸ ਦਿਨ ਘਰ ਵਿੱਚ ਨਹੀਂ ਹਨ ਵੀ ਉਹ ਬਾਹਰ ਗਏ ਨੇ ਤੇ ਉਹਨਾਂ ਦੇ ਘਰੇ ਪੈਸੇ ਨੇ ਉਹਦੀ ਸੂਚਨਾ ਦੇ ਹੀ ਇਹਨਾਂ ਨੇ ਸਾਰੀ ਇਹ ਪਲੈਨਿੰਗ ਕਰਕੇ ਇਹ ਡਕੈਤੀ ਨੂੰ ਅੰਜਾਮ ਦਿੱਤਾ। ਸਰ ਕੋਲ ਵੈਪਨ ਕੋਈ ਨਹੀਂ ਸੀ ਆਪਣੀ ਕਹਾਣੀ ਦੱਬ ਰਿਹਾ। ਇਹਨਾਂ ਕੋਲ ਇੱਕ ਰਵਾਲਵਰ ਸੀ। ਉਹ ਸਟਿਲ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹ ਰਾਤੀ ਹੀ ਲੈ ਕੇ ਆਏ ਹਾਂ ਅਸੀਂ ਮਹਾਰਾਸ਼ਟਰਾਂ ਤੋਂ ਉੱਥੇ ਭੱਜੇ ਹੋਏ ਸੀਗੇ। ਪੁਲਿਸ ਨੇ ਬੜੀ ਸਾਇੰਟੀਫਿਕਲੀ ਟੈਕਨੀਕਲੀ ਇਹਨਾਂ ਦਾ ਫਾਲੋਅ ਅਪ ਕਰਕੇ ਉਹਨਾਂ ਨੂੰ ਅਰੈਸਟ ਕਰਨ ਦੀ ਕਾਮਯਾਬ ਹੋਈ ਆ। ਡਿਊਰਿੰਗ ਰਿਮਾਂਡ ਐਂਡ ਇੰਟੈਰੋਗੇਸ਼ਨ ਜਿਹੜੀਆਂ ਬਾਕੀ ਗੱਲਾਂ ਨੇ ਵੀ ਐਗਜ਼ੈਕਟਲੀ ਕਿੰਨੀ ਥੈਫਟ ਹੋਈ ਸੀ ਕਿੰਨਾ ਸੋਨਾ ਸੀ ਕਿੰਨੇ ਗਹਿਣੇ ਸੀ ਉਸ ਹਿਸਾਬ ਦੇ ਨਾਲ ਉਹ ਪਤਾ ਲਾ ਕੇ ਬਾਕੀ ਜਿਹੜੀ ਸਾਰੀ ਰਿਕਵਰੀ ਪੈਂਡਿੰਗ ਆ ਉਸ ਉਹਨਾਂ ਦਾ ਬਿਲਕੁਲ ਠੀਕ ਆ ਉਹ 95 90 95 ਲੱਖੀ ਦੱਸ ਰਹੇ ਨੇ ਇਹ ਤਾਂ 48 ਲੱਖ ਹੋ ਗਿਆ ਜਿਹੜੇ ਬਾਕੀ ਦੋ ਦੋਸ਼ੀ ਨੇ ਜਾਂ ਇਹਨਾਂ ਦੀ ਵੀ ਹਲੇ ਫਰਦਰ ਜਿਹੜੀ ਪੁੱਛਗਛ ਆ ਉਹ ਤੋਂ ਅਸੀਂ ਜਿਹੜਾ ਵੀ ਪੈਸਾ ਹੋਊਗਾ ਜਿਹੜੀ ਵੀ ਰਿਕਵਰੀ ਕਰਨ ਵਾਲੀ ਬਾਕੀ ਹੋਊਗੀ ਅਸੀਂ ਰਿਕਵਰ ਕਰਾਂਗੇ ਵੈਪਨ ਵੀ ਲੈ ਗਏ ਸੀ ਉਹ ਜਿਹੜਾ ਇੱਕ ਹੋਰ ਬੰਦਾ ਹੈਗਾਗਾ ਜਿਹੜਾ ਸਟਿਲ ਅਸੀਂ ਉਹਦਾ ਨਾਮ ਨਹੀਂ ਡਿਸਕਲੋਜ਼ ਕਰਨਾ ਉਸ ਬੰਦੇ ਦੇ ਕੋਲੋਂ ਸੰਭਾਵਨਾ ਹੈਗੀ ਆ ਜਾਂ ਹੋ ਸਕਦਾ ਇਹਨਾਂ ਦੀ ਜਿਹੜੀ ਫਰਦਰ ਇਨਟੈਰੋਗੇਸ਼ਨ ਚ ਰਿਮਾਨ ਦਰਾਂ ਆ ਜਿਹੜਾ ਇਹਨਾਂ ਤੋਂ ਪੁੱਛਗਛ ਕਰਕੇ ਜਿੱਥੋਂ ਵੀ ਅਸੀਂ ਉਹਨੂੰ ਰਿਕਵਰ ਕਰ ਲਾਂਗੇ ਕੋਈ ਸ਼ੁੱਕਰ ਡਰਾਈਵਰ ਦੀ ਇਨਵੋਲਵਮੈਂਟ ਹੈਗੀ ਡਰਾਈਵਰ ਦੀ ਨਹੀਂ ਡਰਾਈਵਰ ਦੀ ਕੋਈ ਇਨਵੋਲਵਮੈਂਟ ਨਹੀਂ ਡਰਾਈਵਰ ਦੀ ਲੜਕੀ ਨੂੰ ਹੀ ਇਸ ਗੱਲ ਦਾ ਪਤਾ ਸੀ ਐਜ਼ ਆਫ ਨਾਉ ਡਰਾਈਵਰ ਦੇ ਬਾਰੇ ਕੋਈ ਇਦਾਂ ਦੀ ਸੂਚਨਾ ਨਹੀਂ ਮਿਲੀ ਕੋਈ ਇਨਵੋਲਵਮੈਂਟ ਸਰ ਘਰ ਦਾ ਕੰਮ ਕਰਦੀ ਸੀ ਲੜਕੀ ਕੰਮ ਕਰਦੀ ਹੁੰਦਾ ਹਾਂ ਜੀ ਲੜਕੀ ਘਰ ਦਾ ਕੰਮ ਕਰਦੀ ਸੀ ਲੜਕੀ ਦਾ ਆਉਣ ਜਾਣ ਸੀ ਆਪਣੇ ਪਿਤਾ ਦਾ ਡਰਾਈਵਰ ਹੋਣ ਦੇ ਨਾਂ ਤੇ ਉਹਨਾਂ ਦੇ ਘਰੇ ਕੰਮ ਕਰਨ ਦੀ ਨਹੀਂ ਹੈ ਸਰ ਟੋਟਲ ਨਾਮਿਨੇਟ ਕਿੰਨੇ ਕੀਤੇ ਨੇ ਤੇ ਹੁਣ ਜਿਹੜੇ ਬਚ ਗਏ ਨੇ ਫੜਵਾ ਲੈ ਨੋ 9 ਬੰਦੇ ਟੋਟਲ ਨਾਮਿਨੇਟ ਹੋਏ ਨੇ origianlly ਸਾਨੂੰ ਜਿਹੜਾ ਇਹਨਾਂ ਦੀ origianlly ਇਨਫੋਰਮੇਸ਼ਨ ਦਾ ਉਚਾਰ ਬੰਦੇ ਆਏ ਸੀ ਪਰ ਚਾਰ ਤੋਂ ਅਸੀਂ ਜਿਹੜੇ ਟੋਟਲ 9 ਬੰਦੇ ਨਾਮਿਨੇਟ ਕਰ ਲਏ ਨੇ ਜਿਨ੍ਹਾਂ ਚੋਂ 7 ਬੰਦੇ ਅਰੈਸਟ ਕਰ ਲਏ ਨੇ 2 ਬਾਕੀ ਨੇ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਾਂਗੇ ਕਿਹੜੇ ਲੜਕੀ ਦਾ ਜਿਹੜਾ ਕੋਈ ਲਿਸੈਂਸ ਸੀਗਾ ਕੋਈ ਲੜਕੀ ਦਾ ਕਿਹੜੇ ਲੜਕੀ ਦਾ ਲਿਸੈਂਸ ਸੀਗਾ ਲੜਕੀ ਦਾ ਬੁਆਏਫ੍ਰੈਂਡ ਹੀ ਗੋਰਟੇਕ ਸੀ ਉਹਦਾ ਮੰਗੇਤਰ ਸੀ ਉਹਦੇ ਨਾਲ ਮੰਗਣੀ ਪੱਕੀ ਹੋਈ ਸੀ ਔਰ ਰਿਕਾਰਡ ਨਹੀਂ ਸੀ ਇਹਨਾਂ ਦੇ ਸਰਗਨ ਨੂੰ ਸਾਕੇ ਨਾਲ ਰਹਿ ਗਏ ਆ ਜ਼ਿਆਦਾ ਕ੍ਰਿਮੀਨਲ ਕਾਟ ਸੱਤ ਹਾਂਜੀ ਇਹਨਾਂ ਇਹਨਾਂ ਤੋਂ ਜਿਹੜਾ ਜਿਹੜਾ ਮੇਨ ਇਹਨਾਂ ਦਾ ਮਾਸਟਰਮਾਈਂਡ ਆ ਗੁਰਪ੍ਰੀਤ ਸਿੰਘ ਉਹਦੇ ਇੱਕ ਕਤਲ ਦਾ ਪਰਚਾ ਦਰਜ ਸੀ ਉਹਦੇ ਇੱਕ ਨਸ਼ਿਆਂ ਦਾ ਐਨਡੀਪੀਐਸ ਦਾ ਪਰਚਾ ਦਰਜ ਆ ਜਿਹੜਾ ਸੰਦੀਪ ਆ ਉਹਤੇ ਵੀ ਕਾਰਮਜ਼ੈਕ ਦਾ ਪਰਚਾ ਦਰਜ ਆ ਇੱਕ ਹੋਰ ਬੰਦਾਗਾ ਉਹਤੇ ਐਕਸਾਈਜ਼ ਦਾ ਪਰਚਾ ਦਰਜ ਆ ਸਰ ਇਹ ਜਿਹੜੇ ਪੈਸੇ ਰਿਕਵਰ ਹੋਏ ਨੇ ਜਿੱਥੋਂ ਮਤਲਬ 8-8 ਬੰਦਿਆਂ ਕੋਲੋਂ ਰਿਕਵਰ ਹੋਏ ਨੇ ਜਿੱਥੇ ਕੋ ਬੰਦੇ ਕੋਲ ਇਹਨਾਂ ਨੇ ਡਿਪੋਜ਼ਿਟ ਦਿੱਤੇ ਸੀ ਇਥੋਂ ਇਥੋਂ ਅਲੱਗ-ਅਲੱਗ ਬੰਦਿਆਂ ਤੋਂ ਹੀ ਰਿਕਵਰ ਹੋਏ ਨੇ ਲੋਕਲ ਨੇ ਕਿਸੇ ਨੇ ਕਿਸੇ ਨੂੰ ਦਿੱਤੇ ਸੀ ਕਿਸੇ ਨੇ ਕਿਸੇ ਨੂੰ ਦਿੱਤੇ ਸੀ ਉਹ ਸੀ ਸਾਰੀ ਰਿਕਵਰੀ ਪਾ ਲਈ ਆ ਉਹ ਉਹ ਵੀ ਅਸੀਂ ਦੋ ਬੰਦੇ ਆ ਜਿਹੜੇ ਵਿੱਚ ਇਨਵੋਲਵ ਆ ਇੱਕ ਜਿਹੜਾ ਮੇਨ ਦੋਸ਼ੀ ਹੈਗਾ ਉਹਦਾ ਮਾਮਾ ਸੀ ਉਹ ਆ ਉਹਦੇ ਮਾਮੇ ਨੂੰ ਕੁਝ ਜਿਹੜਾ ਸਮਾਨ ਦੇ ਗਿਆ ਸੀ ਕੁਝ ਉਹ ਤੋਂ ਰਿਕਵਰੀ ਹੋਈ ਆ ਸੇਮ ਇੱਕ ਹੋਰ ਹੈਗਾ ਬੰਦਾ ਇਹਦਾ ਜਿਹੜਾ ਜਿਹੜਾ ਗੁਰਤੇਕ ਆ ਇਹਦਾ ਫਾਦਰ ਆ ਹਰਦੀਪ ਸਿੰਘ ਉਹ ਤੋਂ ਵੀ ਅਸੀਂ ਰਿਕਵਰੀ ਕੀਤੀ ਆ ਕੁਝ ਉਹ ਤੋਂ ਪੈਸੇ ਮਿਲੇ ਸੀ ਉਹਨੂੰ ਵੀ ਜੀ ਰੈਸ ਪਰ ਆ ਜੇਵਨ ਦਾ ਕਹਿੰਦੇ ਕਿ 225 ਕਿਲੋ ਹੈਗਾ ਇੱਥੇ 200 ਗ੍ਰਾਮ ਤੇ ਹੀ ਦੱਸ ਰਹੇ ਆ ਉਹ ਬਾਅਦ ਤੋਂ ਬਣਦੀ ਆ ਇਹ 800 ਗ੍ਰਾਮ ਆ ਜੀ ਉਹਨਾਂ ਨੂੰ ਵੀ ਅਸੀਂ ਘਰ ਵਾਲਿਆਂ ਨੂੰ ਦੱਸਿਆ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਕੰਸਲਟ ਕਰਕੇ ਅਸੀਂ ਵੀ ਫਾਈਨਲੀ ਚੈੱਕ ਕਰਦੇ ਆ ਵੀ ਕਿੰਨਾ ਹੈ ਤੇ ਅਸੀਂ ਦੋਸ਼ੀਆਂ ਦੀ ਪੁਸ਼ਕੇਸ਼ ਤੋਂ ਅਸੀਂ ਵੀ ਸਟੈਬਲਿਸ਼ ਕਰ ਲਾਂਗੇ ਵੀ ਐਗਜੈਕਟਲੀ ਜਿਹੜਾ ਕਿੰਨਾ ਜਿਹੜਾ ਉਹਨਾਂ ਦਾ ਗਹਿਣਾ ਸੀ ਕਿੰਨੇ ਸੋਨੇ ਦਾ ਬਾਹਰ ਅਸਟਾ ਦੀ ਪੁਲਿਸ ਚੈੱਕ ਕਰ ਚੁੱਕੀ ਹੈ ਇਹ ਵੀ ਕੋਈ ਰਿਕਵਰੀ ਹੋਈ ਹੈ ਬੰਦੇ ਦਾ ਕੋਈ ਟੈਪ ਆਫ ਨੰਬਰ ਉਦੋਂ ਉਦੋਂ ਬੰਦੇ ਮਿਲੇ ਨੇ ਇਹ ਇਥੋਂ ਜਦੋਂ ਇਹਨਾਂ ਨੇ ਇਹ ਰੋਬਰੀ ਕਰਕੇ ਆ ਉੱਥੇ ਲੋਕਣ ਦੇ ਨਜ਼ਰੀਏ ਇਹਨਾਂ ਇਹਨਾਂ ਚੋ ਇੱਕ ਬੰਦਾ ਪਹਿਲਾਂ ਉੱਥੇ ਕੰਮ-ਕੰਮ ਕਰਦਾ ਸੀ ਉਸ ਜਰੀਏ ਉੱਥੇ ਜਾ ਕੇ ਲੁਕਣ ਦੇ ਲਈ ਉੱਥੇ ਗਏ ਸੀ ਸਮਾ ਰਾਸ਼ਟਰਾ ਜਾਣ ਦਾ ਮਕਸਦ ਕੀ ਸੀ ਇਹ ਨਹੀਂ ਦੂਸਰੀ ਸਟੇਟ ਇਹਨਾਂ ਨੇ ਆਪਣਾ ਇਧੋਂ ਰੋਬਰੀ ਕਰਕੇ ਜਾ ਕੇ ਸੈਟਲ ਹੋਣ ਦਾ ਸੀ ਵੀ ਇੱਥੇ ਨੇੜੇ ਆ ਫੜੇ ਜਾਵਾਂਗੇ ਪਛਾਣ ਹੋ ਜਾਊਗਾ ਇਧੋਂ ਜਾ ਕੇ ਲੁਕਣਗਾ ਸੀ ਇਹਨਾਂ ਦੀ ਉੱਥੇ ਜਾ ਕੇ ਉੱਥੇ ਲੋਕੇ ਕੋਈ ਸਟਾਈਮ ਕੱਢਾਂਗੇ ਜੋ ਟਾਈਮ ਪਾਸ ਹੋ ਗਿਆ ਦੁਬਾਰਾ ਵਾਪਸ ਆ ਜਾਣਗੇ ਹਾਂਜੀ ਹਾਂਜੀ ਉਹਨਾਂ ਦੇ ਨੌ ਅਸੀਂ ਇਨਵੈਸਟੀਗੇਸ਼ਨ ਨਹੀਂ ਜਨਾ ਕਰਕੇ ਡਿਕਲੇਅਰ ਨਹੀਂ ਕਰ ਸਕਦੇ ਉਹ ਫੜਨ ਤੋਂ ਬਾਅਦ ਦੱਸਦਾਂਗੇ ਮਾਸਟਰਮਾਈਂਡ ਇਹਨਾਂ ਦਾ ਗੁਰਪ੍ਰੀਤ ਸਿੰਘ ਗੁਰਪ੍ਰੀਤ ਹੀ ਆ ਯੈਸ ਸਰ ਇਹ ਕਿਸਰਾ ਗੁੱਤੋਂ ਕਿਸਰਾ ਸਜਾਇਆ ਸਵਾਲ ਕਿੰਨਾ ਕਿਉਂ ਰੱਖਿਆ ਸਰ ਦੀ ਪੁਲਿਸ ਨੇ ਪ੍ਰੋਫੈਸ਼ਨਲੀ ਐਂਡ ਸਾਇੰਟਿਫਿਕਲੀ ਹਰ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਹੈਗੇ ਨੇ ਸਕਿਲਸ ਹੈਗੇ ਉਹ ਯੂਜ਼ ਕੀਤੇ ਆ ਉਹ ਯੂਜ਼ ਕਰਕੇ ਹੀ ਡ੍ਰੈਸ ਕੀਤੀ ਆ ਸਰ ਇਹ ਗੈਂਗ ਸੀ ਪਰ ਪੱਕੇ ਇਹਨਾਂ ਨੂੰ ਗੋਸਤੀ ਬਣਾਈ ਲੁੱਟ ਵਾਸਤੇ ਇਹ ਜਿਹੜਾ ਇਦਾਂ ਦਾ ਅੰਜਾਮ ਆ ਐਜ਼ ਆਫ ਨਾਓ ਦੇ ਹੁਣ ਤੱਕ ਦੀ ਪੁਛ ਗੇਸ ਤੋਂ ਇਹ ਪਹਿਲੀ ਵਾਰੀ ਹੋਇਆ ਉਸ ਲੜਕੀ ਦੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਲਾਲਚ ਵਸਾ ਕੇ ਕੁਝ ਕ੍ਰਿਮੀਨਲ ਬੰਦੇ ਸੀ ਕੁਝ ਹੋਰ ਨਾਰਲ ਵਾਲੇ ਕਿਸੇ ਨੇ ਕੋਈ ਰਹਿਣ ਦਾ ਇੰਤਜ਼ਾਮ ਕਰਦਾ ਕਿਸੇ ਨੂੰ ਭਜਾਉਣ ਦਾ ਇੰਤਜ਼ਾਮ ਕਰਦਾ ਇਹ ਫਸਟ ਟਾਈਮ ਇਦਾਂ ਦਾ ਨੋਟਿਸ ਆਇਆ ਵਾਕੀ ਇਨਟੈਰੋਗੇਸ਼ਨ ਦੌਰਾਨ ਜੋ ਵੀ ਗੱਲ ਸਾਹਮਣੇ ਆਵੇਗੀ ਕੋਈ ਇਹਨਾਂ ਦਾ ਹੋਰ ਪ੍ਰੀਵੀਅਸ ਇਦਾਂ ਦਾ ਕ੍ਰਾਈਮ ਆ ਜਿਹੜਾ ਨਾ ਰਿਕਾਰਡਡ ਹੋਵੇ ਨਾ ਰਜਿਸਟਰਡ ਹੋਵੇ ਉਸੇ ਪਤਾ ਲਾਵਾਂਗੇ ਸਰ ਰਹਿੰਦਾ ਕਿੱਥੇ ਐਲ ਐ ਜੀ ਕਰਦਾ ਕੀ ਹੈ ਵੈਸੇ ਉਹ ਪ੍ਰੋਫੈਸ਼ਨ ਕੀ ਹੈ ਗੁਰਪ੍ਰੀਤ ਸਬਜ਼ੀ ਦਾ ਸਬਜ਼ੀ ਵੇਚਣ ਦਾ ਕੰਮ ਕਰਦਾ ਜੀ ਇੱਥੇ ਹੀ ਇੰਦਰਾ ਕਲੋਨੀ ਮਜੀਠਾ ਰੋਡ ਅਮਰਸਾ ਚ ਰਹਿੰਦਾ ਸਰ ਮੋਟਿਵ ਕੀ ਸੀ ਲੁੱਟ ਕਰਕੇ ਪੈਸਾ ਤੇ ਇਨਵੈਸਟ ਕਰਨਾ ਜਾਂ ਭਜਨਾ ਦੇ ਬਾਅਦ ਜਾਂ ਕੋਈ ਇਸ ਚੀਜ਼ ਕਿਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਲੁੱਟੇਰਿਆਂ ਦਾ ਮੋਟਿਵ ਕੀ ਹੁੰਦਾ ਹੈ ਆਦਰ ਢੰਗ ਪਾਸ ਕਰਨਾ ਇਹੀ ਹੁੰਦਾਗਾ ਇਹਨਾਂ ਦੀ ਇਨਵੈਸਟਮੈਂਟ ਟਾਈਪ ਜਾਂ ਉਦਾਂ ਦੀ ਕੋਈ ਵਿਜਨ ਨਹੀਂ ਹੈਗੀ ਇਹ ਸਾਰੇ ਨਾਰਮਲੀ ਕੋਈ ਸ਼ੈਫ ਦਾ ਕੰਮ ਕਰਦਾ ਕੋਈ ਟੈਕਸੀ ਦਾ ਕੰਮ ਕਰਦਾ ਇੱਕ ਲਾਲਚ ਵਾਸੋ ਕੇ ਇਹਨਾਂ ਨੇ ਇਹ ਲੁੱਟ ਜਿਹੜੀ ਕੀਤੀ ਆ ਠੀਕ ਠੀਕ ਲੇਕਿਨ ਅੱਜ 골ਡੀ ਬ੍ਰਾਡ ਤੇ ਪਰਚਾ ਦਰਜ ਹੋਇਆ ਸਿਵਲ ਐਂਚੂ ਕੀ ਹੈ ਮਸਲਾ ਸਾਰਾ ਉਹ ਇੱਕ ਵਿਅਕਤੀ ਨੂੰ ਉਹਨਾਂ ਨੇ ਧਮਕੀ ਦਿੱਤੀ ਸੀ 골ਡੀ ਬ੍ਰਾਡ ਦਾ ਨਾਮ ਲੈ ਕੇ ਐਕਸਟਰਸ਼ਨ ਦੀ ਧਮਕੀ ਦਿੱਤੀ ਸੀ ਉਹ ਇਮੀਡੀਏਟਲੀ ਪੁਲਿਸ ਨੇ ਉਹਨਾਂ ਦੇ ਲਿੰਕਸ ਤੋਂ ਸਟੈਬਲਿਸ਼ ਕਰਕੇ ਉਹ ਦੋਨੇ ਬੰਦੇ ਜਿਹੜੇ ਫਰਜੀ ਗੋਲਡੀ ਬ੍ਰਾਡ ਦਾ ਨਾਮ ਲੈ ਕੇ ਉਹਨੇ ਇੱਕ ਕਾਲ ਕੀਤੀ ਸੀ ਉਦੋਂ ਐਕਸਟਰੈਸ਼ਨ ਕਰਨ ਦੀ ਕਾਲ ਪਾਈ ਸੀ